ਇਸ ਵਹਿਣ ਦੇ ਵਿੱਚ ਲਾਹਾ, ਲਾਹਾ ਕੀ ਹੈ ਕਿ ਜਿਸ ਮਕਸਦ ਦੇ ਲਈ ਪਰਮਾਤਮਾ ਨੇ ਇਹ ਸਵਾਸ ਔਰ ਸਮਾਂ ਦਿੱਤੇ ਹੈ, ਕੇਵਲ ਤੋਂ ਕੇਵਲ ਮਨੁੱਖਾ ਦੇਹ ਵਿੱਚ ਹੀ ਸਫਲ ਹੁੰਦੇ। ਜੀਵ ਜੰਤੂ, ਪਸ਼ੂ ਪੰਛੀ, ਪੰਖੀ, ਭਾਵੇਂ ਜਲ 'ਚ ਰਹਿਣ ਵਾਲੇ ਮੱਛੀਆਂ ਡੱਡੂਆਂ ਹੋਣ, ਇਹਨਾਂ ਦਾ ਵੀ ਸਮਾਂ ਹੈ, ਆਉਣ ਦਾ ਵੀ ਤੇ ਜਾਣ ਦਾ ਵੀ। ਜਿਵੇਂ ਮਨੁੱਖ ਦਾ ਸਮਾਂ ਹੈ ਕਿ ਪਰਮਾਤਮਾ ਦੇ ਹੁਕਮ ਦੇ ਵਿੱਚ ਆਉਣੇ ਆ, ਪਰਮਾਤਮਾ ਦੇ ਹੁਕਮ 'ਚ ਜਾਣਾ। ਜੋ ਸ੍ਰਿਸ਼ਟੀ ਦੇਖਦੇ ਆ ਸਾਰੇ ਦੀ ਸਾਰੀ ਆਈ ਵੀ ਹੈ ਤੇ ਜਾਣੀ ਵੀ ਹੈ। ਸਾਡੀ ਤੁਹਾਡੀ ਕੀ ਗੱਲ ਕਰੀਏ, ਜੀਵ ਜੰਤੂਆਂ ਦੀ ਕੀ ਗੱਲ ਕਰੀਏ। ਇੱਥੇ ਤਾਂ ਦਿਖਣ ਵਾਲੇ ਵੱਡੇ ਵੱਡੇ ਪਹਾੜ, ਦਿਖਣ ਵਾਲਾ ਅਥਾਹ ਸਮੁੰਦਰ ਜਿਹਦਾ ਕੋਈ ਅੰਤ ਨਹੀਂ ਹੈ। ਇਹਨਾਂ ਦਾ ਵੀ ਸੰਸਾਰ ਦੇ ਵਿੱਚ ਆਉਣਾ ਔਰ ਜਾਣਾ ਹੈ, ਇਹ ਵੀ ਖਤਮ ਹੁੰਦੇ ਆ ਭਾਈ। ਜਦੋਂ ਪਾਤਸ਼ਾਹ ਨੇ ਹੁਕਮ ਕਰ ਦਿੱਤਾ, ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਜੋ ਜੋ ਤੈਨੂੰ ਦਿਖਦਾ, ਜੋ ਜੋ ਤੈਨੂੰ ਨਜ਼ਰ ਆਉਂਦਾ ਪਿਆ, ਇਹ ਸਾਰੇ ਦਾ ਸਾਰਾ ਖਤਮ ਹੋਣਾ ਹੈ। ਪਰ ਜੋ ਤੂੰ ਦੇਖ ਰਿਹਾ ਇਹਦੇ ਵਿੱਚੋਂ ਸਫਲਤਾ ਆਪਣੇ ਰਹਿਣ ਦੀ ਔਰ ਇੱਥੋਂ ਜਾਂਦੇ ਸਮੇਂ ਕੋਈ ਲਾਹਾ ਖੱਟ ਕੇ ਲੈ ਜਾਣਾ ਕੇਵਲ ਤੋਂ ਕੇਵਲ ਇੱਕ ਮਨੁੱਖ ਦੇ ਹਿੱਸੇ ਵਿੱਚ ਹੈ। ਨਾ ਕੋਈ ਦਿਖਣ ਵਾਲੇ ਵੱਡੇ ਵੱਡੇ ਪਹਾੜ, ਨਾ ਦਿਖਣ ਵਾਲਾ ਅਥਾਹ ਸਮੁੰਦਰ। ਇਹ ਨਹੀਂ ਕਿ ਬਹੁਤ ਵੱਡੇ ਨੇ ਇਹ ਪਹਾੜ, ਬਹੁਤ ਵੱਡੇ ਵੱਡੇ ਹੈ ਵੀ ਇਹ ਕੋਈ ਲਾਹਾ ਖੱਟ ਕੇ ਲੈ ਜਾਣਗੇ ਇੱਥੋਂ। ਇਹਨਾਂ ਕੋਲ ਉਹ ਵਿਧੀ ਨਹੀਂ ਹੈ ਉਸ ਪਰਮਾਤਮਾ ਨੂੰ ਮਿਲਣ ਦੀ, ਜਿਹੜੀ ਵਿਧੀ ਪਰਮਾਤਮਾ ਨੇ ਬੰਦੇ ਇਨਸਾਨ ਮਨੁੱਖ ਨੂੰ ਦਿੱਤੀ ਹੋਈ ਹੈ ਕਿ ਭਾਈ ਆ ਦੋ ਕੰਮ ਕਰ ਲੈ, ਗੁਰ ਸੇਵਾ ਤੇ ਭਗਤ ਕਮਾਈ। ਸੇਵਾ ਔਰ ਭਗਤੀ ਨਾ ਤਾਂ ਕੋਈ ਪਹਾੜ ਕਰ ਸਕਦਾ ਹੈ, ਤੇ ਨਾ ਕੋਈ ਸਮੁੰਦਰ ਕਰ ਸਕਦਾ, ਨਾ ਕੋਈ ਜੀਵ ਜੰਤੂ ਕਰ ਸਕਦਾ, ਨਾ ਪਸ਼ੂ ਪੰਛੀ ਕਰ ਸਕਦਾ, ਨਾ ਕੋਈ ਜਲ ਦਾ ਜੀਵ ਕਰ ਸਕਦਾ, ਕੋਈ ਵੀ ਨਹੀਂ ਕਰ ਸਕਦਾ। ਸਮਾਂ ਨਿਰੰਤਰ ਵਹਿ ਰਿਹਾ, ਸਵਾਸ ਨਿਰੰਤਰ ਵਹਿ ਰਿਹਾ, ਪਰ ਸਫਲ ਕਰਨ ਦੇ ਵਿੱਚ ਜੇ ਕਿਸੇ ਨੂੰ ਮੁਹਾਰਤ ਦਿੱਤੀ ਹੈ ਵੀ ਤੂੰ ਸਫਲ ਕਰ ਲੈ, ਉਹ ਕੇਵਲ ਤੋਂ ਕੇਵਲ ਇਹ ਮਨੁੱਖਾ ਦੇਹੀ ਹੈ। ਤੇ ਇਹਦੇ ਵਿੱਚ ਸਫਲਤਾ ਪਰਮਾਤਮਾ ਦਾ ਨਾਮ ਜਪ ਕੇ ਹੁੰਦੀ ਹੈ, ਸੇਵਾ ਕਰਕੇ ਹੁੰਦੀ ਹੈ। ਉਹੀ ਸਮਾਂ ਤੇਰਾ ਸੁਹਾਵਣਾ ਹੈ, ਉਹੀ ਤੇਰਾ ਸਮਾਂ ਸਫਲ ਹੈ ਜਿਹੜਾ ਪਰਮਾਤਮਾ ਦੀ ਯਾਦ ਵਿੱਚ ਗੁਜ਼ਰ ਜਾਏ। ਪਰਮਾਤਮਾ ਨੂੰ ਧਿਆਣਾ ਹੈ, ਪਰਮਾਤਮਾ ਨੂੰ ਹਰ ਪਲ ਯਾਦ ਰੱਖਣਾ ਹੈ, ਪਰਮਾਤਮਾ ਨੂੰ ਧਿਆਉਣ ਵਾਸਤੇ ਕੋਈ ਜਗ੍ਹਾ, ਕੋਈ ਵਜ੍ਹਾ ਇਹ ਮਾਇਨੇ ਨਹੀਂ ਰੱਖਦੀ ਹੈ ਕਿ ਕੋਈ ਸਪੈਸ਼ਲ ਜਗ੍ਹਾ ਹੋਵੇ ਜਾਂ ਸਤਿਗੁਰ ਦਾ ਗਿਆਨ ਪ੍ਰਾਪਤ ਦੀ ਖਾਤਰ ਕਿ ਅਕਾਲ ਪੁਰਖ ਦਾ ਗਿਆਨ ਲੈਣਾ ਗੁਰਬਾਣੀ ਦਾ, ਇਹਦੇ ਵਾਸਤੇ ਕੋਈ ਸਮਾਂ ਹੁੰਦਾ ਹੈ ਕਿ ਬਈ ਸੁਬਾਹ ਦਾ ਸਮਾਂ ਇਹ ਹੈ, ਦੁਪਹਿਰ ਦਾ ਸਮਾਂ ਇਹ ਹੈ, ਰਾਤਰੀ ਦਾ ਸਮਾਂ ਇਹ ਹੈ। ਇਹ ਤਾਂ ਕੇਵਲ ਤੋਂ ਕੇਵਲ ਮਨੁੱਖਾਂ ਨੇ ਬਣਾਈਆਂ ਹੋਈਆਂ ਕਹਾਣੀਆਂ ਨੇ, ਹਕੀਕਤ ਨਾਲ ਕੋਈ ਸੱਚਾਈ ਨਹੀਂ ਹੈ। ਆਪ ਜੀ ਖਾਣਾ ਖਾਂਦੇ ਹੋ ਅੰਮ੍ਰਿਤ ਵੇਲੇ, ਉਹੀ ਕਣਕ ਉਦੋਂ ਵੀ ਭੁੱਖ ਮਿਟਾਉਂਦੀ ਹੈ, ਦੁਪਹਿਰ ਵੇਲੇ ਫਿਰ ਉਹੀ ਕਣਕ, ਸ਼ਾਮ ਵੇਲੇ ਫਿਰ ਉਹੀ ਕਣਕ। ਜੋ ਪਾਣੀ ਸੁਬਾਹ ਪੀਤਾ, ਇਹ ਨਹੀਂ ਕਿ ਇਹ ਜੇ ਹੁਣ ਪਾਣੀ ਦੁਪਹਿਰੇ ਪੀਤਾ ਪਿਆਸ ਨਹੀਂ ਮਿਟਣੀ, ਦੁਪਹਿਰੇ ਵੀ ਮਿਟੇਗੀ, ਸ਼ਾਮੀ ਵੀ ਮਿਟੇਗੀ। ਕਿ ਖਾਣ ਵਾਲਾ ਕੋਈ ਵੀ ਪਦਾਰਥ ਹੈ, ਤੁਸੀਂ ਕਦੇ ਵੀ ਖਾ ਸਕਦੇ ਹੋ, ਬਸ ਤੁਹਾਡਾ ਹਾਜ਼ਮਾ ਹੋਣਾ ਚਾਹੀਦਾ, ਕਿ ਤੁਹਾਡੇ ਅੰਦਰ ਸਹਿਣਸ਼ੀਲਤਾ ਸ਼ਕਤੀ ਹੋਣੀ ਚਾਹੀਦੀ ਹੈ। ਸੰਸਾਰਿਕ ਵਿੱਦਿਆ ਪੜ੍ਹਦੇ ਆ, ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ, ਅਨੇਕਾਂ ਸਬਜੈਕਟ ਹੁੰਦੇ ਆ, ਹੁੰਦੇ ਸਾਰੇ ਗਿਆਨ ਦੇ ਆ। ਇਹ ਨਹੀਂ ਕਿ ਜੇ ਕੋਈ ਬੱਚਾ ਕਹਿੰਦਾ ਹੈ ਕਿ ਪੰਜਾਬੀ ਦੀ ਪੁਸਤਕ ਤਾਂ ਮੈਨੂੰ ਸਿਰਫ ਸਵੇਰੇ ਹੀ ਪੜ੍ਹ ਕੇ ਯਾਦ ਹੁੰਦੀ ਹੈ, ਦੁਪਹਿਰੇ ਨਹੀਂ ਹੁੰਦੀ ਜਾਂ ਸ਼ਾਮੀ ਨਹੀਂ ਹੁੰਦੀ, ਜਾਂ ਮੈਨੂੰ ਇਹ ਗਿਆਨ ਨਹੀਂ ਦਿੰਦੀ। ਕਿ ਜੇ ਪੰਜਾਬੀ ਦੀ ਪੁਸਤਕ ਸਵੇਰੇ ਪੜ੍ਹਦਾ ਪੜ੍ਹਦਾ ਉਹਨੂੰ ਦੁਪਹਿਰੇ ਪੜ੍ਹਨਾ ਸ਼ੁਰੂ ਕਰ ਦੇਵੇ ਜਾਂ ਰਾਤਰੀ ਪੜ੍ਹਨਾ ਸ਼ੁਰੂ ਕਰ ਦੇ, ਉਹਨੇ ਤਾਂ ਭਾਈ ਤੈਨੂੰ ਗਿਆਨ ਦੇਣਾ।
ਹਿੰਦੀ ਆ ਜਾਂਦੀ ਹੈ, ਇਹ ਨਹੀਂ ਕਿ ਹਿੰਦੀ ਮੈਂ ਦੁਪਹਿਰੇ ਹੀ ਪੜ੍ਹਾਂਗਾ, ਸੁਬਾਹ ਮੈਨੂੰ ਸਮਝ ਨਹੀਂ ਆਣੀ, ਸੁਬਾਹ ਮੈਨੂੰ ਇਹ 'ਚੋਂ ਗਿਆਨ ਨਹੀਂ ਮਿਲਣਾ। ਜਾਂ ਇੰਗਲਿਸ਼ ਹੈ, ਇਹਨੂੰ ਤਾਂ ਭਾਈ ਮੈਂ ਸੌਣ ਵੇਲੇ ਪੜ੍ਹਦਾ, ਫਿਰ ਮੈਨੂੰ ਗਿਆਨ ਦਊਗੀ। ਐਸਾ ਕੁਝ ਵੀ ਨਹੀਂ ਹੈ ਨਾ ਬੱਚਿਆਂ ਦੇ ਲਈ ਕਿ ਜਿਸ ਦੀ ਸਾਨੂੰ ਪੜ੍ਹਾਈ ਦੀ ਘੱਟ ਸਮਝ ਹੁੰਦੀ ਹੈ, ਅਸੀਂ ਉਹਦੀ ਦਿਨ ਰਾਤ ਸਟੱਡੀ ਕਰਦੇ ਹਾਂ ਕਿ ਸਾਨੂੰ ਭਾਈ ਇਸ ਸਬਜੈਕਟ ਦੀ ਪੜ੍ਹਾਈ ਸਮਝ ਨਹੀਂ ਆਉਂਦੀ, ਇਸ ਕਰਕੇ ਮੈਂ ਦਿਨ ਰਾਤ ਲੱਗਿਆ ਹੋਇਆ ਵਾਂ। ਜਿਵੇਂ ਮਿਹਨਤ ਕਰੇਗਾ ਤੈਨੂੰ ਗਿਆਨ ਆਵੇਗਾ, ਸੰਸਾਰ 'ਚ ਪਦਵੀ ਉੱਚੀ ਹੋਵੇਗੀ। ਉਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਪਰਮਾਤਮਾ ਦੀ ਬਾਣੀ ਹੈ, ਇਹਦਾ ਸਮੇਂ ਦੇ ਨਾਲ ਕੋਈ ਸੰਬੰਧ ਨਹੀਂ ਹੈ। ਸਾਡੇ ਮਨਾਂ 'ਚ ਰਹਿੰਦਾ ਹੈ ਕਿ ਪਤਾ ਨਹੀਂ ਪੰਜ ਬਾਣੀਆਂ ਨਿਤਨੇਮ ਸੁਬਾਹ ਕੀਤੀ ਹੈ, ਫਲ ਦੇਣਗੀ। ਇਹਨੇ ਸਿਰਫ ਗਿਆਨ ਦੇਣਾ ਗੁਰਬਾਣੀ ਨੇ। ਸੁਬਾਹ ਪੜ੍ਹ, ਦੁਪਹਿਰੇ ਪੜ੍ਹ, ਸ਼ਾਮ ਪੜ੍ਹ, ਜਦੋਂ ਮਰਜ਼ੀ ਪੜ੍ਹ, ਤੇਰੇ ਭੋਜਨ ਵਾਂਗ, ਜਿਵੇਂ ਭੋਜਨ ਨੇ ਤਨ ਦੀ ਖੁਰਾਕ ਹੋਣ ਦੇ ਨਾਤੇ ਤਨ ਦੀਆਂ ਕਮੀਆਂ ਦੂਰ ਕਰਨੀ ਹੈ, ਉਸੇ ਤਰ੍ਹਾਂ ਗੁਰਬਾਣੀ ਤੇਰੇ ਮਨ ਨੂੰ ਸਮਝਾਉਂਦੀ ਹੈ, ਮਨ ਨੂੰ ਗਿਆਨ ਦਿੰਦੀ ਹੈ। ਇਹਦਾ ਸਮੇਂ ਨਾਲ ਕੋਈ ਸੰਬੰਧ ਨਹੀਂ ਹੈ। ਜੇ ਕੋਈ ਕਹੇ ਕਿ ਨਹੀਂ ਭਾਈ ਸੁਬਾਹ ਇਹੀ ਬਾਣੀ ਪੜ੍ਹੀਂ, ਫਲ ਬਹੁਤ ਮਿਲੂਗਾ, ਸਮਝ ਲਓ ਅਗਿਆਨੀ ਹੈ, ਉਹਨੂੰ ਗੁਰਬਾਣੀ ਦੀ ਸਮਝ ਨਹੀਂ ਹੈ। ਇਹ ਸਤਿਗੁਰੂ ਪਾਤਸ਼ਾਹ ਨੇ ਪਹਿਲੇ ਹੀ ਬਚਨ ਕਰ ਦਿੱਤਾ ਹੈ, ਪੜ੍ਹਨ ਵਾਲੇ ਅਨੇਕਾਂ ਹੋਣਗੇ, ਸੁਣਨ ਵਾਲੇ ਅਨੇਕਾਂ ਹੋਣਗੇ, ਪਰ ਗੁਰਬਾਣੀ ਦੇ ਉੱਤੇ ਕਿ ਸੁਣੀਆਂ ਸੁਣਾਈਆਂ ਗੱਲਾਂ ਕਹਿ ਦੇਣੀ ਹੈ, ਚੱਕੀਆਂ ਕਿਤਾਬਾਂ ਪੜ੍ਹ ਕੇ ਸੁਣਾ ਦੇਣੀ ਹੈ, ਪਰ ਸਾਰਾ ਕੁਝ ਇਹ ਕਰਨ ਵਾਲੀ ਤਾਂ ਗਿਣਤੀ ਬਹੁਤ ਦੀ ਹੈ, ਅਨੰਤ ਨੇ। ਪਰ ਜਦੋਂ ਗੱਲ ਕਰੀਏ ਕਿ ਸਤਿਗੁਰੂ ਪਾਤਸ਼ਾਹ ਜੀ ਇਹ ਚੋਂ ਵਿਚਾਰਦਾ ਕੌਣ ਹੈ, ਤੇ ਗੱਲ ਇੱਕ ਆਉਂਦੀ ਹੈ, ਬਾਣੀ ਵਿਰਲੋ ਵਿਚਾਰਸੀ। ਨਾਲ ਹੀ ਗੱਲ ਇਹ ਵੀ ਕਹਿਤੀ, ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਨਿਜ ਘਰ ਵਾਸਾ ਹੋਏ। ਨਾਲ ਇਹ ਵੀ ਦੱਸਤਾ ਇਹ ਬਾਣੀ ਹੈ ਅਕਾਲ ਪੁਰਖ ਦੀ, ਭਾਵ ਅਕਾਲ ਪੁਰਖ ਆਪਣੇ ਘਰ ਤੈਨੂੰ ਬੁਲਾਵਣ ਦੀ ਖਾਤਰ ਗਿਆਨ ਦਿੰਦਾ ਕਿ ਤੈਨੂੰ ਗਿਆਨ ਦੇ ਰਿਹਾ ਭਾਈ, ਆ ਮੇਰੇ ਘਰ, ਤੂੰ ਇਸ ਤਰੀਕੇ ਨਾਲ ਆ ਸਕਦਾ, ਮੇਰੇ ਕੋਲ ਆਉਣ ਦੀ ਖਾਤਰ ਤੈਨੂੰ ਆਹ ਆਹ ਜਿਹੜੇ ਸਬਜੈਕਟ ਦਿੱਤੇ ਹੋਏ ਨੇ, ਇਹ ਤੈਨੂੰ ਸੰਪੂਰਨ ਇਹਨਾਂ ਦਾ ਗਿਆਨ ਹੋਵੇ, ਇਲਮ ਹੋਵੇ, ਔਰ ਇਹਨਾਂ ਨੂੰ ਤੂੰ ਅਪਣਾਉਂਦਾ ਹੋਵੇ।
ਹੁਣ ਗੁਰਬਾਣੀ ਦਾ ਮਕਸਦ ਇਹ ਨਹੀਂ ਹੈ ਕਿ ਸਾਨੂੰ ਪੜ੍ਹਨ ਦੇ ਨਾਲ ਕੋਈ ਪਾਵਰ ਸ਼ਕਤੀ ਆ ਜਾਏਗੀ। ਜਿਨ੍ਹਾਂ ਦੇ ਪਾਠ 100-100, 150-150, 200 ਪਾਠ ਕਰਦੇ ਚੱਲਦੇ ਹੁਣ ਸਿਆਲ ਚੱਲਦੇ ਹਨ, ਮਹੀਨੇ ਚੱਲ ਪਏ। ਇਹ ਤਾਂ ਪ੍ਰਚਾਰਕਾਂ ਦੇ ਕਮਾਊ ਮਹੀਨੇ ਹੁੰਦੇ ਆ, ਵੀ ਸਾਹ ਹੀ ਨਹੀਂ ਮਿਲਦਾ ਕਿਸੇ ਪਾਸੇ। 2-2, 3-3, 4-4 ਪ੍ਰੋਗਰਾਮ ਹੁੰਦੇ ਆ ਰੋਜ਼ ਦੇ। ਕਈ ਕਈ ਜਗ੍ਹਾ ਜਾ ਕੇ ਪਾਠ ਕਰਨੇ ਹੁੰਦੇ ਆ। ਪੜ੍ਹ ਕੇ ਤਾਂ ਉਹਨਾਂ ਦਾ ਜੀਵਨ ਨਹੀਂ ਸੁਧਰਿਆ ਹਾਲੇ ਤੱਕ। ਉਹ ਵੀ ਟਕੇ ਟਕੇ ਨੂੰ ਰੋਂਦੇ ਫਿਰਦੇ ਆ, ਮੰਗਦੇ ਫਿਰਦੇ ਆ। ਤੇ ਪਾਤਸ਼ਾਹ ਫਿਰ ਦਵੇਂਗਾ ਕੀ? ਸਾਨੂੰ ਤਾਂ ਸ਼ਾਂਤੀ ਨਹੀਂ, ਕੋਈ ਸੁੱਖ ਨਹੀਂ ਹੈ ਕਿ ਅਸੀਂ ਤਾਂ ਭਾਈ ਹੁਣ ਸਾਡੇ ਨਾਲੋਂ ਕਹਿੰਦੇ ਪ੍ਰਚਾਰਕ ਕਹਿੰਦੇ ਕੌਣ ਵੱਧ ਪੜੂਗਾ, ਪਰ ਵਿਚਾਰੀ ਨਹੀਂ। ਵਿਚਾਰ ਲਿਆਂਦੀ ਹੁੰਦੀ, ਅਮਲ ਕੀਤਾ ਹੁੰਦਾ। ਫਿਰ ਸਤਿਗੁਰੂ ਪਾਤਸ਼ਾਹ ਜੋ ਕਹਿੰਦੇ ਹਨ, ਘਰ ਬੈਠਿਆਂ ਸੌ ਪਾਈਏ, ਕਿ ਪ੍ਰਮਾਤਮਾ ਅੰਦਰ ਹੈ, ਅੰਮ੍ਰਿਤ ਤੇਰੇ ਅੰਦਰ ਹੈ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਧ ਨਾ ਆਇਆ। ਜਿਉ ਕਸਤੂਰੀ ਮਿਰਗ ਨਾ ਜਾਣੇ, ਭਰਮ ਦਾ ਭਰਮ ਭੁਲਾਇਆ। ਅੰਮ੍ਰਿਤ ਕਿੱਥੋਂ ਲੱਭਦਾ ਫਿਰਦਾ? ਕਿ ਭਾਈ ਜਿਸ ਤਰ੍ਹਾਂ ਪੰਜ ਪਿਆਰੇ ਇਹ ਸਾਨੂੰ ਖੰਡੇ ਵੱਟ ਦੀ ਪੌਲ ਦਿੰਦੇ ਆ, ਇਹਦੇ ਨਾਲ ਇਕੱਲੇ ਨਾਲ ਮੁਕਤੀ ਨਹੀਂ ਹੈ। ਕਿ ਜੇ ਕੋਈ ਇਨਸਾਨ ਸੋਚੇ, ਇਹਨੇ ਤਾਂ ਗਿਣਤੀ ਵੱਧ ਸਕਦੀ ਹੈ ਕੌਮ ਦੀ, ਇਹ ਵੀ ਹਜ਼ਾਰਾਂ ਚੋਂ ਲੱਖਾਂ ਹੋ ਗਏ, ਲੱਖਾਂ ਚੋਂ ਕਰੋੜਾਂ ਹੋ ਗਏ, ਪਰ ਪਰਮਾਤਮਾ ਨਾਲ ਨਹੀਂ ਜੁੜੇ ਹਾਲੇ ਤੱਕ। ਇਹ ਤਾਂ ਇੱਕ ਤੈਨੂੰ ਤਰੀਕਾ ਦੱਸਿਆ ਸੀ, ਮੈਥਡ ਦੱਸਿਆ ਸੀ ਕਿ ਜਿਵੇਂ ਪੰਜ ਪਿਆਰੇ ਤੈਨੂੰ ਆ ਬਾਹਰੀ ਅੰਮ੍ਰਿਤ ਦੀ ਦਾਤ ਦਿੰਦੇ ਆ, ਉਸੇ ਤਰ੍ਹਾਂ ਹੀ ਜਿਹੜਾ ਅੰਦਰ ਅੰਮ੍ਰਿਤ ਪਿਆ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਧ ਨਾ ਆਇਆ। ਅੰਦਰ ਤੇਰੇ ਅੰਮ੍ਰਿਤ ਪਿਆ ਜਿਹੜਾ, ਉਹ ਪੰਜ ਗੁਣਾਂ ਨਾਲ ਨਿਕਲੇਗਾ। ਉਹ ਤੇਰੇ ਅੰਦਰ ਗੁਣ ਹੋਣਗੇ ਔਰ ਅੰਦਰ ਬੈਠੇ ਚੋਰ, ਉਹਨਾਂ ਤੋਂ ਹਮੇਸ਼ਾ ਖਬਰਦਾਰ ਰਹਿਣਾ, ਸੁਚੇਤ ਰਹਿਣਾ, ਉਹਨਾਂ ਨੂੰ ਕੱਢਣਾ। ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਜੇ ਇਹੀ ਅੰਦਰ ਬੈਠੇ ਰਹੇ, ਤੇਰੇ ਬਾਹਰਲੇ ਜਿੰਨੀ ਮਰਜ਼ੀ ਕਮਾਈ ਕਰੀ ਚੱਲੇ। ਹੁਣ ਮਨੁੱਖ ਹੈ, ਕਿੰਨੀ ਵੀ ਕਮਾਈ ਕਰੀ ਜਾਵੇ, ਪਰ ਤੇਰੇ ਘਰ ਦੇ ਅੰਦਰ ਹੀ ਕੋਈ ਚੋਰੀ ਕਰਨ ਵਾਲਾ ਬੈਠਾ ਹੋਵੇ, ਭਾਵ ਤੂੰ ਕਮਾਉਣਾ ਹੈ, ਘਰ ਦੀ ਜੋ ਮਾਲਕਣ ਹੈ, ਪਤਨੀ ਹੈ, ਮਾਂ, ਕੋਈ ਵੀ, ਉਹੀ ਤੇਰੀ ਕਮਾਈ ਚੱਕ ਚੱਕ ਉਡਾਈ ਜਾਵੇ ਤੇ ਤੈਨੂੰ ਪਤਾ ਨਹੀਂ ਲੱਗੇ, ਤੂੰ ਜਿੰਨੀ ਮਰਜ਼ੀ ਕਮਾਈ ਕਰ ਲੈ, ਕਦੇ ਵੀ ਤਰੱਕੀ ਨਹੀਂ ਕਰੇਗਾ, ਤੇਰਾ ਖਜ਼ਾਨਾ ਨਹੀਂ ਭਰੇਗਾ।
ਕਿ ਅੰਦਰ ਤੂੰ ਝਾਤੀ ਨਹੀਂ ਮਾਰਦਾ, ਬਾਹਰੋਂ ਕਮਾਉਣਾ ਹੈ। ਅੰਦਰ ਵੀ ਝਾਤੀ ਮਾਰ, ਅੰਦਰ ਵਿਕਾਰ ਹੈ, ਅਨੰਤ ਹੈ। ਅੰਦਰ ਵਿਕਾਰਾਂ ਦਾ ਢੇਰ ਲੱਗਿਆ ਪਿਆ ਸਾਡੇ, ਇਹਨੂੰ ਕੱਢ ਭਾਈ ਬਾਹਰ ਤੇ ਇਹਨਾਂ ਗੁਣਾਂ ਨੂੰ ਵਸਾ ਲੈ, ਸਬਰ ਨੂੰ, ਸੰਤੋਖ ਨੂੰ, ਸਿਮਰਨ ਨੂੰ, ਭਜਨ ਨੂੰ। ਜੇ ਸਤ ਸੰਤੋਖ ਨਹੀਂ ਹੈ, ਦਇਆ ਨਹੀਂ ਹੈ, ਤੇ ਤੈਨੂੰ ਅੰਮ੍ਰਿਤ ਦੀ ਪ੍ਰਾਪਤੀ ਨਹੀਂ ਮਿਲਣੀ। ਬਾਹਰੋਂ ਤਾਂ ਭਾਵੇਂ ਜਿੰਨੀਆਂ ਮਰਜ਼ੀ ਵੱਡੀਆਂ ਵੱਡੀਆਂ ਕਿਰਪਾਨਾਂ ਪਾ ਲਾ, ਕਕਾਰ ਪਾ ਲਾ, ਗਿੱਟਿਆਂ ਤੱਕ ਕਛਹਿਰੇ ਪਾ ਲਾ, ਚਾਹੇ ਅੰਮ੍ਰਿਤ ਨਹੀਂ ਮਿਲਣਾ, ਸਿੱਖੀ ਨਹੀਂ ਮਿਲਣੀ। ਉਹ ਮਿਲਣੀ ਹੈ ਕਮਾਈਆਂ ਕਰਕੇ। ਬਾਹਰੀ ਆ ਜਿਹੜੇ ਅਸੀਂ ਰੰਗ ਤਮਾਸ਼ੇ ਕਰਦੇ ਫਿਰਦੇ ਹਾਂ ਦਿਖਾਵੇ ਵਾਲੇ, ਜਾਂ ਸਰਵਣ ਕਰਦੇ ਹੋ, ਕਹਿੰਦੇ ਪੋਹ ਦਾ ਮਹੀਨਾ ਆ ਗਿਆ ਕਿ ਮਾਤਾ ਗੁਜਰ ਕੌਰ ਜੀ। ਹੁਣ ਸਿੱਖ ਸਮਝਦਾ ਕਿ ਪਤਾ ਨਹੀਂ ਵੀ ਅਸੀਂ ਉਦਾਂ ਕਰਾਂਗੇ, ਮਾਤਾ ਗੁਜਰ ਕੌਰ ਨੂੰ ਅਸੀਂ ਖੁਸ਼ ਕਰ ਲਾਂਗੇ, ਛੋਟੇ ਸਾਹਿਬਜ਼ਾਦਿਆਂ ਨੂੰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੂੰ। ਕਿ ਸੁਣਿਆ ਕਹਿੰਦੇ ਉਹ ਕਈ ਨਗਰਾਂ ਦੇ ਵਿੱਚ ਜਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਜ਼ਮੀਨ ਤੇ ਸੌਂਦੇ ਆ ਲੋਕ। ਤੇ ਪਾਤਸ਼ਾਹ ਜੀ ਇਸ ਕਰਕੇ ਨਹੀਂ ਸੁੱਤੇ ਸੀ ਕਿ ਤੁਸੀਂ ਸਾਡੇ ਵਾਂਗ ਕਰੋ ਕਿ ਤੁਸੀਂ ਕਿਤੇ ਨੀਚੇ ਨਾ ਆਵਿਓ, ਵੀ ਤੁਸੀਂ ਨਾ ਕਿਤੇ ਥੱਲੇ ਤੁਹਾਨੂੰ ਸੌਣਾ ਪਵੇ। ਇਸ ਕਰਕੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਥਾ। ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਅਨੇਕਾਂ ਸ਼ਹੀਦ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ। ਮੈਂ ਕੰਡਿਆਂ ਤੇ ਸੌਂ ਸਕਦਾ, ਮੇਰਾ ਖਾਲਸਾ ਪੰਥ ਕੰਡਿਆਂ ਤੇ ਨਹੀਂ ਸੌਵੇਗਾ। ਇਹ ਰਾਜਾ ਹੈ, ਰਾਜ ਹੀ ਕਰੇਗਾ, ਇਹ ਕਿਸੇ ਦਾ ਗੁਲਾਮ ਨਹੀਂ ਹੋਏਗਾ। ਇਹ ਸਾਰੇ ਗੁਣ ਦਿੱਤੇ ਸੀ ਪਾਤਸ਼ਾਹ ਨੇ ਤੈਨੂੰ ਕੰਡਿਆਂ ਤੇ ਸੌਂ ਕੇ, ਕਿ ਮੈਂ ਆਪਣੀ ਕੌਮ ਦੇ ਕੰਡੇ ਕੱਢਦਾ। ਪਰ ਸਾਡੇ ਅੰਦਰ ਹਲੇ ਵੀ ਕੰਡੇ ਉਹੀ ਹੈ ਭਾਈ, ਅਗਿਆਨਤਾ ਵਾਲੇ, ਮੂਰਖਤਾ ਵਾਲੇ। ਕਰਨਾ ਸੀ ਮਨ ਨੀਵਾਂ, ਕਿ ਜੇ ਨਿਤ ਅਰਦਾਸ ਵਿੱਚ ਸੁਣਦੇ ਹਾਂ, ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਨ ਉੱਚਾ ਲਈ ਬੈਠੇ ਹੈ। ਤੇ ਜ਼ਮੀਨ ਤੇ ਸੌਂ ਕੇ ਕੀ ਕਰੇਗਾ, ਜ਼ਮੀਨ ਤੇ ਬਹਿ ਕੇ ਕੀ ਕਰੇਗਾ, ਥੱਲੇ ਬਹਿ ਕੇ ਕੀ ਕਰੇਗਾ? ਭਾਵੇਂ ਬੈਠਾ ਤੂੰ ਕਿਤੇ ਵੀ ਹੋਵੇਂ, ਨਹੀਂ ਸਰੀਰ ਚੱਲਦਾ, ਸਰੀਰ ਆਜ਼ਾਦ ਦਿੰਦਾ, ਭਾਵੇਂ ਉੱਚੀ ਜਗ੍ਹਾ ਤੇ ਬੈਠ ਕੇ, ਪਰ ਮਨ ਨੀਵਾਂ ਕਰਕੇ ਬੈਠਾ ਕਿ ਮੇਰੇ ਸਤਿਗੁਰੂ ਪਾਤਸ਼ਾਹ ਦਾ ਮੇਰੇ ਕੰਨੀ ਆਵਾਜ਼ ਪੈ ਰਹੀ ਹੈ, ਮੈਂ ਇਹ ਸਰਵਣ ਕਰਨੀ ਹੈ ਤੇ ਅਮਲ ਕਰਨਾ। ਅਮਲ ਨਹੀਂ ਹੈ ਜੀ, ਅਮਲ ਹੀ ਨਹੀਂ ਭਾਈ, ਤੇ ਅਮਲਾਂ ਤੋਂ ਬਗੈਰ ਤਾਂ ਗੱਲ ਨਹੀਂ ਬਣਨੀ ਨਾ। ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਕਿ ਸੰਪੂਰਨ ਗੁਰਬਾਣੀ ਤੈਨੂੰ ਗਿਆਨ ਦਿੰਦੀ ਹੈ। ਇਹ ਸਮਿਆਂ ਦੇ ਜੋ ਬੰਦਿਸ਼ ਪਾਈ ਹੈ ਨਾ, ਇਹਦਾ ਅਕਾਲ ਪੁਰਖ ਦੇ ਨਾਲ, ਵਾਹਿਗੁਰੂ ਨਾਲ, ਗੁਰੂ ਸਾਹਿਬਾਨਾਂ ਨਾਲ ਕੋਈ ਸੰਬੰਧ ਨਹੀਂ ਹੈ।
ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਗੁਰਬਾਣੀ ਦਾ ਕਿ ਤੂੰ ਮੈਨੂੰ ਸਵੇਰੇ ਪੜ੍ਹ, ਤੂੰ ਮੈਨੂੰ ਦੁਪਹਿਰੇ ਪੜ੍ਹ। ਮੈਂ ਤਾਂ ਤੇਰੀ ਆਤਮਾ ਮਨ ਦੀ ਖੁਰਾਕ ਹਾਂ, ਜਦੋਂ ਮਰਜ਼ੀ ਖਾ। ਇਹ ਨਹੀਂ ਹੈ ਕਿ ਸਵੇਰ ਦੇ ਪਰੌਠੇ ਬਚੇ ਹੋਏ ਜੇ ਦੁਪਹਿਰੇ ਖਾ ਲਏ ਤੇ ਭਾਈ ਭੁੱਖ ਨਹੀਂ ਮਿਟਣੀ, ਜਾਂ ਰਾਤ ਦੀਆਂ ਮੱਕੀ ਦੀਆਂ ਰੋਟੀਆਂ ਹੁੰਦੀਆਂ ਨਾ, ਆਪਾਂ ਖਾਂਦੇ ਹੁੰਦੇ ਸੀ, ਹੁਣ ਖਾਂਦੇ ਹੀ ਆ ਸਿਆਲਾਂ ਵਿੱਚ। ਅੱਛਾ, ਰਾਤ ਨੂੰ ਬਣਾਈ ਸਵਾਦ ਨਹੀਂ ਲੱਗਦੀ ਜਿੰਨੀ ਸਵਾਦ ਉਹ ਸਵੇਰੇ ਗਰਮ ਕਰਕੇ ਖਾਂਦੇ ਆ ਨਾ ਜਦੋਂ ਕੋਲਿਆਂ ਦੀ ਅੱਗ ਦੇ ਉੱਤੇ, ਉਹ ਜਿਹੜਾ ਸਵਾਦ ਉਹ ਚ ਬਣਦਾ ਨਾ ਮਿਰਚਾਂ ਭੁੱਕ ਕੇ, ਹੋਰ ਪਾਸੇ ਨਹੀਂ ਬਣਦਾ। ਉਸੇ ਤਰ੍ਹਾਂ ਹੀ ਗੁਰਬਾਣੀ ਹੈ, ਜਦੋਂ ਆਨੰਦ ਲਈ ਪੜ੍ਹੋਗੇ ਤੇ ਭਾਈ ਇਸ ਨੇ ਤੈਨੂੰ ਆਨੰਦ ਦੇਣਾ ਹੀ ਦੇਣਾ। ਇਹ ਨਹੀਂ ਹੈ ਕਿ ਭਾਈ ਆਹ ਬਾਣੀ ਸਵੇਰੇ ਪੜ੍ਹੀ ਆ, ਦੁਪਹਿਰੇ ਪੜ੍ਹੀ, ਇਹ ਸ਼ਾਮ ਦਾ ਕੀਰਤਨ ਹੈ, ਸੁਬਾਹ ਦਾ ਕੀਰਤਨ ਹੈ, ਇਹਦਾ ਕੋਈ ਮਤਲਬ ਨਹੀਂ ਹੈ। ਉਹ ਤੇਰੀ ਆਤਮਾ ਦੀ ਖੁਰਾਕ ਹੈ, ਤੇਰੀ ਮਨ ਦੀ ਖੁਰਾਕ ਹੈ। ਸ਼ਰਧਾ ਭਾਵਨਾ ਨਾਲ ਗ੍ਰਹਿਣ ਕਰ ਔਰ ਅਮਲ ਕਰ ਤੇ ਤੇਰਾ ਭਾਈ ਲੋਕ ਔਰ ਪਰਲੋਕ ਦੋਨੇ ਸਵਰਨਗੇ। ਤੇ ਇੱਥੇ ਬਹਿ ਕੇ ਅਸੀਂ ਕਹਾਣੀਆਂ ਸੁਣਾਉਂਦੇ ਰਹਾਂਗੇ, ਕੇਵਲ ਤੋਂ ਕੇਵਲ ਸਾਡੀਆਂ ਜੇਬਾਂ ਸਵਰ ਸਕਦੀਆਂ, ਨਾ ਪੰਥ ਦਾ ਕੋਈ ਸਵਰਨਾ। ਬੜੇ ਵੱਡੇ ਵੱਡੇ ਪ੍ਰਚਾਰਕ ਸਾਹਿਬਾਨ ਆਉਂਦੇ ਆ, ਬੜੇ ਬੜੇ ਸੰਤ ਬ੍ਰਹਮ ਗਿਆਨੀ ਕਹਾਉਣ ਵਾਲੇ, ਵੱਡੇ ਵੱਡੇ ਸਥਾਨ ਡੇਰੇ ਆ। ਠੀਕ ਆ ਭਾਈ, ਤੁਹਾਨੂੰ ਸਜਦਾ ਕਰਦੇ ਆ, ਪਰ ਇੱਕ ਸਵਾਲ ਦਾ ਜਵਾਬ ਦੇ ਜੋ, ਜਿੱਡੇ ਵੀ ਪ੍ਰਚਾਰਕ ਸਾਹਿਬਾਨ ਹੋਏ ਆ, ਵੱਡੇ ਤੋਂ ਵੱਡੇ ਹੋਏ ਆ, ਵੀ ਤੁਸੀਂ ਕੌਮ ਲਈ ਕੀ ਕੀਤਾ, ਕੌਮ ਦਾ ਕੀ ਸਵਾਰਿਆ, ਕੌਮ ਨੂੰ ਤੁਸੀਂ ਇੱਕ ਕਰਨ ਦੀ ਕੋਈ ਕੋਸ਼ਿਸ਼ ਕੀਤੀ ਜਾਂ ਕੀਤੀ, ਕੋਈ ਫਰਕ ਪਿਆ ਤੁਹਾਡੇ ਪ੍ਰਚਾਰ ਦਾ? ਜਾਂ ਤੁਹਾਡੀ ਆਪਣੀ, ਚਲੋ ਹੋਰ ਦੀ ਛੱਡੋ, ਤੁਸੀਂ ਆਪ ਕਿਸ ਮੁਕਾਮ ਤੱਕ ਪਹੁੰਚ ਗਏ? ਸਾਰੀ ਜ਼ਿੰਦਗੀ ਕੀਰਤਨ ਕਰਦਿਆਂ ਨੂੰ ਹੋ ਗਏ, ਸਾਰੀ ਜ਼ਿੰਦਗੀ ਕਥਾ ਕਰਦਿਆਂ ਨੂੰ ਹੋ ਗਏ, ਸਾਰੀ ਉਮਰ ਬੀਤ ਗਈ ਪਾਠ ਕਰਦਿਆਂ। ਕੋਈ ਬੱਚਾ ਵੀ ਜੇ ਸਕੂਲ ਦੇ ਵਿੱਚ ਪੜ੍ਹਦਾ ਨਾ, ਉਹਨੂੰ ਵੀ ਭਾਈ ਪਦਵੀ ਦੀ ਉੱਚੀ ਹੁੰਦੀ ਜਾਂਦੀ ਹੈ, ਜਿਉਂ-ਜਿਉਂ ਉੱਪਰ ਦੀਆਂ ਕਲਾਸਾਂ ਜਾਂਦਾ, ਉਹਦਾ ਮਾਣ ਸਤਿਕਾਰ ਮਿਲਦਾ ਰਹਿੰਦਾ, ਵੱਧਦਾ ਕਿ ਨਹੀਂ ਵੱਧਦਾ? ਕਿ ਜਦੋਂ ਬੱਚਾ ਹੁੰਦਾ ਹੈ, ਨਰਸਰੀ ਵਿੱਚ ਪੜ੍ਹਦਾ, ਫਿਰ ਪ੍ਰਾਇਮਰੀ ਚ ਆਉਂਦਾ, ਸਰਕਾਰੀ ਸਕੂਲ ਚ ਗਾਂਹ ਦੀ ਗਾਂਹ ਜਾਂਦੇ ਆ, ਹਾਈ ਤੱਕ ਜਾਂਦਾ, ਯੂਨੀਵਰਸਿਟੀ ਜਾਂਦਾ। ਜਿਉਂ-ਜਿਉਂ ਉਹ ਵੱਧ ਪੜ੍ਹੂਗਾ, ਉਹਦਾ ਸੰਸਾਰ ਵਿੱਚ ਉਹਦੀ ਵਿੱਦਿਆ ਦਾ ਸਨਮਾਨ ਹੁੰਦਾ। ਉਸੇ ਤਰ੍ਹਾਂ ਹੀ ਜੋ ਤੂੰ ਕੁਝ ਕੀਤਾ ਵੈ, ਕਥਾ ਕੀਤੀ, ਕੀਰਤਨ ਕੀਤਾ, ਪਾਠ ਕੀਤਾ, ਜੋ ਵੀ ਕੁਝ ਕੀਤਾ, ਤੇਰਾ ਸਟੇਟਸ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਉੱਚਾ ਹੋਇਆ ਕਿ ਨਹੀਂ ਹੋਇਆ? ਤੈਨੂੰ ਕੁਛ ਉਹ ਦੇਣਾ ਲੱਗੇ ਆ, ਕੀ ਦੇ ਰਹੇ ਹੈ? ਧਨ ਦੌਲਤ ਦੇ ਵੱਲ ਨਾ ਜਾਓ। ਤੈਨੂੰ ਕੋਈ ਮਾਰਗ ਦੱਸਣ ਲੱਗੇ ਆ, ਸਮਝਾਵਣ ਲੱਗੇ ਆ, ਗਿਆਨ ਦੇਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਕਿ ਉਹ ਬੈਠੇ ਆ ਤੇਰੇ ਅਕਾਲ ਪੁਰਖ ਵਾਹਿਗੁਰੂ, ਇੰਨਾ ਕੁ ਫਾਸਲਾ ਰਹਿ ਗਿਆ, ਇਹਨੂੰ ਵੀ ਮਿਟਾ ਲਾ।
ਤੇਰੇ ਵਿੱਚ ਰੂਹਾਨੀਅਤ ਵਾਲੀਆਂ ਤਾਕਤਾਂ ਪਾਵਰਾਂ ਆ ਗਈਆਂ ਕਿ ਨਹੀਂ ਆਈਆਂ? ਕੋਈ ਸਮਝ ਆਈ ਕਿ ਨਹੀਂ ਆਈ? ਬਸ ਜ਼ੋਰ ਲੱਗਿਆ ਹੋਇਆ। ਬਾਬਾ ਜੀ ਨੂੰ 50 51 ਸਾਲ ਹੋ ਗਏ ਕੀਰਤਨ ਕਰਨੇ, ਕਿੱਥੇ ਆ? ਉੱਥੇ ਤਾਂ ਉੱਥੇ ਹੀ ਬੈਠਾ ਵਾਂ। ਕੀਰਤਨ ਹੋਵੇ, ਕਥਾ ਹੋਵੇ, ਇਹ ਤਾਂ ਭਾਈ ਆਖਰੀ ਸਵਾਸ ਤੱਕ ਜਾ ਕੇ, ਜਦੋਂ ਸਵਾਸ ਨਿਕਲ ਜਾਂਦਾ, ਫਿਰ ਵੀ ਮਨੁੱਖ ਇਹ ਨਾ ਕਹੇ ਕਿ ਮੈਂ ਸੰਪੂਰਨ ਹੋ ਗਿਆ, ਮੈਂ ਬਹੁਤ ਕਰ ਲਿਆ। ਕੀਤਾ ਹੀ ਕੁਛ ਨਹੀਂ ਹਾਲੇ ਤੱਕ। ਸਾਰੀ ਜ਼ਿੰਦਗੀ ਜੋ ਕਰਦੇ ਸੀ ਭਾਈ ਉੱਥੇ ਦੇ ਉੱਥੇ ਹੀ ਹਾਲੇ ਤੱਕ। ਹਲੇ ਉਚਾਈ ਵੱਲ ਨਹੀਂ ਛੂਹੇ। ਤੇਰੀ ਭਗਤੀ ਤੇਰੀ ਸ਼ਕਤੀ, ਤੈਨੂੰ ਨਹੀਂ ਦਿਖਦਾ ਗੁਰੂ ਨਾਨਕ ਪਾਤਸ਼ਾਹ ਦਾ ਦਰ, ਤੈਨੂੰ ਨਹੀਂ ਦਿਖਦਾ ਅਕਾਲ ਪੁਰਖ ਦਾ ਉਹ ਰੂਹਾਨੀ ਪ੍ਰਕਾਸ਼, ਤੇ ਤੇਰੇ ਪੜ੍ਹਨ ਸੁਣਨ ਦਾ ਕੀ ਫਾਇਦਾ ਬਈ? ਕੁਛ ਨਾ ਕੁਛ ਤਾਂ ਫਰਕ ਹੋਣਾ ਚਾਹੀਦਾ ਨਾ ਜ਼ਿੰਦਗੀ 'ਚ। ਤੇਰੀ ਉਮਰ ਬੀਤ ਗਈ ਹੈ, ਗੁਰਬਾਣੀ ਪੜ੍ਹਦੇ ਆ, ਸੁਣਦੇ ਆ, ਕਥਾ ਕੀਰਤਨ ਕਰਦੇ ਆ, ਕਿੱਥੇ ਕੁ ਪਹੁੰਚ ਗਿਆ ਇਹ ਵੀ ਦੱਸਦਾ ਸਵਾਲ ਦੇ ਜਾ। ਕੌਮ ਦੀ ਗੱਲ ਤਾਂ ਫਿਰ ਕਰਦੇ ਆ, ਪਹਿਲਾਂ ਤੂੰ ਆਪਣਾ ਹੀ ਸਵਾਲ ਦੇ ਜਵਾਬ ਦੇ ਕਿ ਤੂੰ ਕਿੱਥੇ ਤੱਕ ਪਹੁੰਚ ਗਿਆ। ਤੂੰ ਤਾਂ ਹਾਲੇ ਵੀ ਡਰ ਡਰ ਕੇ ਜਿਉਣਾ, ਮਰ ਮਰ ਕੇ ਜਿਉਣਾ ਵਾ। ਕਿ ਗੁਰਬਾਣੀ ਤੈਨੂੰ ਭਰਮ ਭੁਲੇਖਿਆਂ ਚੋਂ ਕੱਢਦੀ ਹੈ। ਗੁਰਬਾਣੀ ਤੈਨੂੰ ਕਹਿੰਦੀ ਹੈ, ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਆਤ। ਕਿ ਜਦੋਂ ਤੈਨੂੰ ਉਹਨੇ ਮਾਰਨਾ ਤੇ ਜਿੰਨੇ ਮਰਜ਼ੀ ਪਹਿਰੇ ਲਾ ਲੈ, ਮਲਕਲ ਮੌਤ ਜਬ ਆਵਸੀ ਸਭ ਦਰਵਾਜ਼ੇ ਭੰਨ, ਸਾਰਾ ਕੁਝ ਭੰਨ ਤੋੜ ਦਿੰਦੀ ਹੈ। ਤੇ ਜਿੰਨੇ ਮਰਜ਼ੀ ਪਹਿਰੇ ਲੱਗੇ ਹੋਣ, ਦੇਖਿਆ ਨਾ ਕਿੱਡੇ ਕਿੱਡੇ ਪਹਿਰੇ ਹੁੰਦੇ ਆ, ਤੇ ਵਿੱਚੋਂ ਚੁੱਕ ਲੈਂਦਾ ਵਾਹਿਗੁਰੂ ਕਿ ਹੁਣ ਤੇਰਾ ਸਮਾਂ ਆ ਗਿਆ ਤੇਰੇ ਪਹਿਰੇ ਪਾਸੇ, ਉਹਦੇ ਮੂਹਰੇ ਕਿਸੇ ਦਾ ਜ਼ੋਰ ਨਾ ਕੀ। ਕਿ ਵਾਹਿਗੁਰੂ ਅੱਗੇ ਕਿਹਦਾ ਜ਼ੋਰ ਆ ਬਈ? ਤੇ ਜਦੋਂ ਉਹਨੇ ਬਚਾਉਣਾ, ਫਿਰ ਭਾਵੇਂ ਤੂੰ ਅਸਮਾਨ ਤੋਂ ਡਿੱਗ ਪਾ, ਜਹਾਜ਼ ਚੋਂ ਡਿੱਗ ਪਾ, ਤਾਂ ਵੀ ਬਚਾ ਲੈਣਾ ਤੈਨੂੰ ਉਹਨੇ। ਬਸ ਨਹੀਂ ਲਿਖਿਆ ਵੀ ਤੇਰੇ ਮਰਨਾ ਹਾਲੇ, ਤੈਨੂੰ ਕੌਣ ਮਾਰੂ? ਮਾਰੇ ਰਾਖੇ ਏਕੋ ਆਪ। ਇਹ ਗੁਰਬਾਣੀ ਕਹਿੰਦੀ ਹੈ। ਹੁਣ ਇਸੇ ਗੁਰਬਾਣੀ ਨੂੰ ਸੁਣਾ ਸੁਣਾ ਕੇ ਇਹਨਾਂ ਨੇ ਵੱਡੇ ਵੱਡੇ ਡੇਰੇ ਬਣਾ ਲਏ, ਘਰ ਬਣਾ ਲਏ, ਮਹਿਲ ਬਣਾ ਲਏ, ਗੱਡੀਆਂ ਲੈ ਲਈਆਂ, ਪ੍ਰਾਪਰਟੀਆਂ ਬਣਾ ਲਈਆਂ, ਆਹੀ ਪੰਕਤੀਆਂ ਬੋਲ ਬੋਲ ਕੇ। ਆਪਦੇ ਜੀਵਨ 'ਚ ਧਾਰੀ ਨਹੀਂ, ਫੇਰ ਵੀ ਇਹਨਾਂ ਨੂੰ ਗਨਮਨ।